ਸਤਿ ਸ੍ਰੀ ਅਕਾਲ ਜੀ, Kapde.leeday channel ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਕਾਟਨ ਦੇ matching suit. ਇਹ ਫਸਟ ਸੂਟ ਹੈ ਜੀ, ਇਹ ਇਟਾਲੀਅਨ ਕਾਟਨ ਦੇ ਹੈ। ਹਾਂਜੀ, ਇਸ ਦੇ ਨਾਲ ਮੈਰੂਨ ਬਾਟਮ ਹੈ। ਨੈਕਸਟ ਹੈ ਜੀ, ਇਸ ਦੇ ਨਾਲ ਆਫ ਵਾਈਟ ਬਾਟਮ ਹੈ। ਹਾਂਜੀ, ਨੈਕਸਟ ਹੈ ਗਾਜਰੀ ਰੰਗ ਦੀ ਬਾਟਮ ਦੇ ਨਾਲ ਹੈ। ਹਾਂਜੀ, ਨੈਕਸਟ ਹੈ ਜੀ, ਇਸ ਦੀ ਬਾਟਮ ਹੈ। ਨੈਕਸਟ ਹੈ ਜੀ, ਇਸ ਦੀ ਬਾਟਮ। ਇਸ ਦੀ ਬਾਟਮ ਹੈ। ਇਹਨਾਂ ਚੋਂ ਕੋਈ ਵੀ ਸੂਟ ਮੰਗਵਾਉਣਾ, ਤੁਸੀਂ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। WhatsApp number ਤੇ ਤੁਸੀਂ ਪਿਕ ਸੈਂਡ ਕਰਕੇ ਆਪਣਾ order book ਕਰਵਾ ਸਕਦੇ ਹੋ ਜੀ। ਨੈਕਸਟ ਹੈ ਜੀ, ਇਸ ਦੇ ਨਾਲ ਵਾਈਟ ਬਾਟਮ ਹੈ। ਇਹਨਾਂ ਚੋਂ ਕੋਈ ਵੀ ਸੂਟ ਲੈਣਾ ਹੈ ਤਾਂ ਤੁਸੀਂ ਸਾਡੇ WhatsApp number ਤੇ ਉਹਦੀ ਪਿਕ ਸੈਂਡ ਕਰਕੇ ਤੇ ਆਪਣਾ order book ਕਰਵਾ ਸਕਦੇ ਹੋ।